ਸੋ ਸੇਵਾ ਮੰਗਦੀ ਆ ਤੇ ਨਿਸ਼ਾਨੀਆਂ ਸਾਰੇ ਪੱਖ ਤੋਂ ਪੂਰੀਆਂ। ਸੋ ਇਹਦਾ ਜਿਹੜਾ ਮੁੱਲ ਆ ਉਹ 40,000 ਆ, ਉਹਦੇ ਵਿੱਚੋਂ ਤੁਹਾਡਾ ਮਾਣ ਤਾਣ ਪੂਰਾ ਕੀਤਾ ਜਾਊਗਾ ਜਿੰਨੀ ਜੋਗੇ ਹੋਏ। ਖਾਲੀ ਆਪਦੇ ਵੱਲੋਂ ਤਾਂ ਨਹੀਂ ਮੁੜਨ ਦੇਈਦਾ, ਬਾਕੀ ਅਗਲਾ ਵੀ ਲੈਣ ਦੀ ਇੱਛਾ ਰੱਖਦਾ ਹੋਵੇ ਤਾਂ ਦੋਸਤੋ ਡੰਗਰ ਆਪਣੇ ਕੋਲੇ ਚੰਗੀ ਕੁਆਲਿਟੀ ਦੇ ਹੁੰਦੇ ਆ, ਇਹਦੇ ਵਿੱਚ ਕੋਈ ਸ਼ੱਕ ਨਹੀਂ। ਟਾਈਮ ਬਾਅਦ ਆਉਣ ਪਰ ਹੋਣਗੇ ਬਰੀਡ ਵਾਈਜ਼ ਚੰਗੇ ਡੰਗਰ। ਸੋ ਇਹ ਸੀ ਅੱਜ ਦੇ ਤਿੰਨ ਡੰਗਰ, ਮੁੱਲ ਵੀਡੀਓ 'ਚ ਕਰ ਲਿਆ। ਜਿਹਨੂੰ ਰੇਟ ਪਸੰਦ ਆਵੇ ਉਹ ਵੀਡੀਓ ਦੇਖ ਲਿਓ, ਜਿਹਨੂੰ ਰੇਟ ਵੱਧ ਘੱਟ ਲੱਗੇ ਤਾਂ ਦੋਸਤੋ ਕਿਸੇ ਨਾਲ ਕੋਈ ਗਿਲਾ ਸ਼ਿਕਵਾ ਨਹੀਂ, ਜਿੱਥੋਂ ਮਰਜ਼ੀ ਤੁਸੀਂ ਪਸ਼ੂ ਖਰੀਦ ਸਕਦੇ, ਤੁਹਾਡਾ ਪੈਸਾ ਬੜਾ ਕੀਮਤੀ ਆ। ਸੋ ਆਪਾਂ ਅੱਜ ਦੀ ਵੀਡੀਓ 'ਚ ਜਿਹੜੇ ਨਗ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਸੀ ਉਹ ਕਰਤੇ ਆ। ਧੰਨਵਾਦ ਦੋਸਤੋ, ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਜੇ ਚੰਗੀ ਲੱਗੀ ਤਾਂ। ਹਾਂਜੀ, ਸਾਰੇ ਹੀ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਆ? ਸਾਰੇ ਠੀਕ ਠਾਕ ਹੋ? ਸੋ ਕਿਸਾਨ ਵੀਰੋ, ਅੱਜ ਜਿਹੜੀ ਆਪਾਂ ਵੀਡੀਓ ਕਾਫੀ ਲੰਮੇ ਸਮੇਂ ਬਾਅਦ ਅੱਜ ਆਪਣੇ ਫਾਰਮ ਤੋਂ ਵੀਡੀਓ ਸ਼ੂਟ ਕਰ ਰਹੇ ਹਾਂ। ਸੋ ਬਹੁਤੇ ਵੀਰਾਂ ਨੇ ਡਿਮਾਂਡ ਕਰੀ ਸੀ ਕਿ ਸਾਨੂੰ ਕੋਈ ਵਾਈਟ ਫੇਸ ਦੇ ਵਿੱਚ ਚੰਗੀਆਂ ਕੱਟੀਆਂ ਲਿਆ ਕੇ ਦਿਓ। ਤਾਂ ਦੋਸਤੋ ਅੱਜ ਵਾਈਟ ਫੇਸ ਦੇ ਵਿੱਚ ਕੋਸ਼ਿਸ਼ ਕੀਤੀ ਆ ਕਿ ਤੁਹਾਨੂੰ ਚੰਗੇ ਨਗ ਦਿਖਾਉਣ ਲਈ। ਉਸ ਤੋਂ ਪਹਿਲਾਂ ਮੈਂ ਇੱਕ ਰਿਕੁਐਸਟ ਕਰਦਾ ਸੱਜਣੋ ਕਿ ਜਿਹੜੇ ਮੇਰੇ ਵੀਰ ਆਪਣੇ ਚੈਨਲ ਤੇ ਨਵੇਂ ਆਏ ਆ ਜਾਂ ਫੇਸਬੁੱਕ ਪੇਜ ਤੇ ਨਵੇਂ ਆਏ ਆ, ਉਹ YouTube channel ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਫੋਲੋ ਕਰ ਲਿਓ। ਸੋ ਅੱਜ ਦੋਸਤੋ ਤੁਹਾਨੂੰ ਤਿੰਨ ਨਗ ਦਿਖਾਉਣੇ ਆ। ਉਮੀਦ ਕਰਦਾ ਕਿ ਤੁਹਾਨੂੰ ਇਹ ਤਿੰਨੇ ਜ਼ਰੂਰ ਪਸੰਦ ਆਉਣਗੇ। ਬਾਕੀ ਕੱਲੀ ਕੱਲੀ ਕੱਟੀ ਬਾਰੇ ਆਪਾਂ ਗੱਲਬਾਤ ਕਰਾਂਗੇ। ਵੀਡੀਓ ਜ਼ਿਆਦਾ ਲੰਮੀ ਨਹੀਂ ਕਰਦੇ ਕਿਉਂਕਿ ਵੀਰ ਕਹਿੰਦੇ ਕਿ ਕਈ ਵਾਰ ਸਮਾਂ ਥੋੜਾ ਹੁੰਦਾ। ਸੋ ਸਭ ਤੋਂ ਪਹਿਲਾਂ ਆਪਾਂ ਦੋਸਤੋ 1 ਨੰਬਰ ਤੋਂ ਆ ਇਧਰੋਂ ਕੱਟੀ ਤੋਂ ਸ਼ੁਰੂਆਤ ਕਰਦੇ ਆਂ। ਸਾਹਮਣੇ ਜਿਹੜੀ ਕੱਟੀ ਤੁਸੀਂ ਦੇਖ ਸਕਦੇ ਆ, ਬਹੁਤੇ ਵੀਰਾਂ ਨੇ ਡਿਮਾਂਡ ਕਰੀ ਸੀ ਕਿ ਵਾਈਟ ਫੇਸ ਸਾਨੂੰ ਕੋਈ ਛੋਟਾ ਬੱਚਾ ਲਿਆ ਕੇ ਦਿਓ। ਤਾਂ ਤੁਸੀਂ ਦੇਖ ਸਕਦੇ ਆ ਦੋਸਤੋ ਸਾਹਮਣੇ ਵਾਈਟ ਫੇਸ ਦੇ ਵਿੱਚ ਚਾਰੇ ਪੈਰਾਂ ਤੇ ਜਾਇਜ਼ ਮਾਰਕਿੰਗ, ਜਿਹੜੀ ਕੱਟੀ 4 ਕੁ ਮਹੀਨੇ ਲਾ ਲਓ ਜਾਂ 5 ਮਹੀਨੇ ਲਾ ਲਓ ਆਪਣੇ ਐਸਟੀਮੇਟ ਦੇ ਹਿਸਾਬ ਨਾਲ। ਪਿੱਠ ਪੁੜੇ ਦੀ ਪੂਰੀ ਚੌੜੀ, ਪਿੱਛੋਂ ਚੱਕਵੇਂ ਪੁੜਿਆਂ ਦੀ ਆ ਦੋਸਤੋ। ਬਾਕੀ ਬਿਲਕੁਲ ਬਰੀਕ ਪੂਛ ਦੀ ਆ, ਤੁਸੀਂ ਦੇਖ ਸਕਦੇ ਆ। ਆਹ ਅਡਰ ਦਿਖਾ ਦਿੰਦਾ ਦੋਸਤੋ, ਆਹ ਦੇਖੋ ਚਾਰੇ ਥਣ ਇਹਦੇ ਕਰਮ ਵਾਲੀ ਦੇ ਕੱਲੇ ਕੱਲੇ ਤੇ ਝੋਲੀ ਦੇ ਵਿੱਚ ਗੈਪ ਤੁਸੀਂ ਦੇਖ ਹੀ ਲਿਆ ਵਾ ਕਿ ਗੈਪ ਪੀੜ੍ਹੀ ਦੇ ਪਾਵੇ ਵਾਂਗੂ ਚਾਰੇ ਥਣ ਆ। ਸੇਵਾ ਮੰਗਦੀ ਆ ਕੱਟੀ, ਬਾਕੀ ਬਰੀਡ ਵਾਈਜ਼ ਚੰਗੀ ਆ, ਜ਼ਬਾਨ ਗੁਲਾਬੀ ਆ, ਦੇਖ ਸਕਦੇ ਆ। ਅੱਖ ਬਿਲਕੁਲ ਨੀਲੀ ਰਾਵੀ ਵਾਲੀ, ਫੇਸ ਦੀ ਬਿਊਟੀ ਦੇਖ ਕੇ ਦੋਸਤੋ ਤੁਸੀਂ ਜੱਜਮੈਂਟ ਕਰ ਹੀ ਗਏ ਹੋਵੋਗੇ ਕੱਟੀ ਨੂੰ ਕਿ ਇਹ ਕਿਹੜੇ ਬਲੱਡ ਲਾਈਨ ਦੀ ਹੋ ਸਕਦੀ ਆ। ਬਾਕੀ ਆਪਣੀ ਨਿਰਖ ਪਰਖ ਕਰਕੇ ਤੁਸੀਂ ਇਹਨੂੰ ਖਰੀਦ ਸਕਦੇ ਆ। ਜਿਹੜਾ ਇਹਦਾ ਕੀਮਤ ਰੱਖੀ ਗਈ ਆ ਉਹ 20,000 ਰੁਪਈਆ ਰੱਖੀ ਗਈ ਆ ਦੋਸਤੋ। ਉਹਦੇ ਵਿੱਚੋਂ ਵੀ ਜੇ ਕੋਈ ਸੱਜਣ ਵੀਰ ਦੂਰੋਂ ਚੱਲ ਕੇ ਆਉਂਦਾ ਤਾਂ ਉਹਦਾ ਮਾਣ ਤਾਣ ਕੀਤਾ ਜਾਊਗਾ, ਜਾਇਜ਼ ਕੀਤਾ ਜਾਊ। ਜੇ ਕੋਈ ਬਹੁਤਾ ਫਰਕ ਸਮਝ ਕੇ ਆਵੇ ਤਾਂ ਦੋਸਤੋ ਮੈਂ ਤੁਹਾਡਾ ਸਮਾਂ ਨਹੀਂ ਖਰਾਬ ਕਰਨਾ ਚਾਹੁੰਦਾ। ਸੋ ਇਹ ਤੁਸੀਂ ਦੇਖ ਸਕਦੇ ਆ ਬੱਚਾ। ਇਸ ਤੋਂ ਅੱਗੇ ਜਿਹੜੀ 2 ਨੰਬਰ ਤੇ ਕੱਟੀ ਆ, ਜਿਹੜੀ ਬੂਰੀ ਨੀਲੀ ਰਾਵੀ ਦੀ। ਬੜੇ ਟਾਈਮ ਬਾਅਦ ਬੂਰੀ ਨੀਲੀ ਰਾਵੀ ਲੈ ਕੇ ਆਂਦੀ ਆ, ਤੇ ਲੈ ਕੇ ਵੀ ਉਹ ਆਂਦੀ ਆ ਕਿ ਜੇ ਕੋਈ ਰਿਸ਼ਤੇਦਾਰ ਵੀ ਦੋ ਘੜੀਆਂ ਖੜ ਕੇ ਕਿਸੇ ਦੇ ਘਰੇ ਜੇ ਆਉਂਦਾ ਤੇ ਕੱਟੀ ਕੋਲੇ ਰੁਕ ਕੇ ਗਾਂਹ ਨਾ ਜਾਵੇ ਤਾਂ ਫਿਰ ਸਵਾਦ ਨਹੀਂ ਆਉਂਦਾ ਦੋਸਤੋ। ਪਿਓ ਵਾਲੇ ਪੱਖ ਤੋਂ ਬਹੁਤੀ ਜ਼ਿਆਦੀ ਵਧੀਆ ਦੱਸੀ ਗਈ ਆ, ਪਰ ਮੈਂ ਦੋਸਤੋ ਇਹ ਗੱਲ ਨੂੰ ਮੰਨ ਲਓ ਕਹਿ ਕੇ ਨਹੀਂ ਵੇਚਦਾ, ਕਿਉਂਕਿ ਜੇ ਇਹ ਕੱਟੀ ਐਦਾਂ ਹੀ ਨਾ ਵਿਕੀ ਤਾਂ ਫਿਰ ਸਵਾਦ ਨਹੀਂ ਆਉਂਦਾ ਐਡਾ ਚੰਗਾ ਬੱਚਾ ਨਜਾਇਜ਼ ਚੰਗਾ ਖਰੀਦਣ ਦੀ। ਫਿਰ ਸਾਨੂੰ ਉਹਦੇ ਕਹਿਣ ਨੂੰ ਕੀ ਲੋੜ ਹੈਗੀ ਆ ਕਿ ਪਿਓ ਦਾ ਨਾਮ ਲੈ ਕੇ ਵੇਚ ਕੇ ਜੇ ਵੱਧ ਪੈਸੇ ਨਾ, ਅਸੀਂ ਉਹੀ ਕੀਮਤ ਇਹਦੀ ਲੈਣੀ ਆ ਜੋ ਕੀਮਤ ਇਹਦੀ ਜਾਇਜ਼ ਆ, ਜਿੰਨੇ ਦੀ ਅਸੀਂ ਖਰੀਦੀ ਆ, ਆਪਦਾ ਮਾਰਜਨ ਜਾਇਜ਼ ਰੱਖ ਕੇ ਅਸੀਂ ਇਹਨੂੰ ਮੰਨ ਲਓ ਵੇਚ ਦੇਣਾ ਵਾ। ਬਾਕੀ ਪਿਓ ਵਾਲੇ ਪੱਖ ਤੋਂ ਬਹੁਤ ਹੀ ਚੰਗੀ ਦੱਸੀ ਗਈ ਆ, ਤੁਸੀਂ ਆਪਦੀ ਸਮਝ ਨਾਲ ਖਰੀਦਣੀ ਆ। ਅੱਖ ਦੇਖ ਲਈ ਆ, ਜ਼ਬਾਨ ਤੁਸੀਂ ਚੈੱਕ ਕਰ ਲਈ ਆ, ਬਿਲਕੁਲ ਗੁਲਾਬੀ, ਚਾਰੇ ਪੈਰਾਂ ਤੇ ਜਾਇਜ਼ ਜੀ ਮਾਰਕਿੰਗ ਆ ਕਰਮ ਵਾਲੀ ਦੇ। ਆ ਦੇਖ ਸਕਦੇ ਆ, ਫੇਸ ਦੀ ਬਿਊਟੀ ਦੇਖ ਲਿਓ। ਬਾਕੀ ਇਹਦੇ ਅਡਰ ਦੀ ਵਿੱਚ ਜਿਹੜੀ ਗੱਲਬਾਤ ਤੁਹਾਨੂੰ ਮੈਂ ਦਿਖਾਊਂਗਾ ਦੋਸਤੋ, ਤੁਸੀਂ ਕਹੋਗੇ ਕਿ ਵਾਕਿਆ ਵੀਰ ਅਡਰ ਵੇਖ ਕੇ ਤਾਂ ਬੱਚਾ ਛੋਟਾ ਹੀ ਆ। ਚਾਰੇ ਪੈਰਾਂ ਦੇ ਜਾਇਜ਼ ਮਾਰਕਿੰਗ ਆ, ਦੇਖ ਸਕਦੇ ਆ। ਸੂ ਉੱਪਰ ਵੀ ਨਿਸ਼ਾਨ ਆ ਗਿਆ। ਸੋ ਥੋੜੀ ਜਿਹੀ ਜੱਤ ਹੋਣ ਕਰਕੇ ਹੋ ਸਕਦਾ ਕਲੀਅਰ ਨਾ ਦਿਸਣ, ਪਰ ਮੇਰੀ ਪੋਟੇ ਪੋਟੇ ਜਿੱਡੇ ਨਾ ਮੰਨ ਲਓ ਇਹਦੇ, ਆਹ ਦੇਖੋ ਥਣ ਆ, ਆਹ ਦੇਖੋ, ਆਹ ਦੇਖੋ, ਮੇਰੀ ਪੋਟੇ ਜਿੱਡੇ ਜਿੱਡੇ ਲੰਮੇ ਥਣ ਹੋਣਗੇ ਦੋਸਤੋ। ਜੇ ਤੁਸੀਂ ਘਰੇ ਆ ਕੇ ਵਿਜ਼ਿਟ ਕਰੋਗੇ ਤੇ ਆਹ ਜਿਹੜੀਆਂ ਨਾੜਾਂ ਲਮਕਦੀਆਂ ਉਵੇਂ ਪੂਰੀਆਂ ਵਿੱਚ ਇਹਦੇ ਨਾੜਾਂ ਰੜਕ ਪੈਣ ਡਈ ਆ। ਜਿਹੜਾ ਵੀਰ ਆ ਕੇ ਇੱਥੇ ਵਿਜ਼ਿਟ ਕਰੂਗਾ, ਉਹਨੂੰ ਇਹ ਚੀਜ਼ ਪਤਾ ਲੱਗ ਜੂਗੀ। ਸੋ ਇਹਦਾ ਜਿਹੜਾ ਮੁੱਲ ਰੱਖਿਆ ਗਿਆ ਦੋਸਤੋ, ਉਹ 27,000 ਰੁਪਈਆ ਰੱਖਿਆ ਗਿਆ ਵਾ। ਉਹਦੇ ਵਿੱਚੋਂ ਹਲਕਾ ਫੁਲਕਾ ਤੁਹਾਡਾ ਮਾਣ ਤਾਣ ਜ਼ਰੂਰ ਕੀਤਾ ਜਾਊ। ਸੋ ਜੇ ਕਿਸੇ ਮੇਰੇ ਵੀਰ ਨੂੰ ਇਹ ਪਸੰਦ ਆਵੇ ਤਾਂ ਤੁਸੀਂ ਸੰਪਰਕ ਕਰ ਲਿਓ। ਇਸ ਤੋਂ ਅੱਗੇ ਜਿਹੜੀ ਝੋਟੀ ਆ ਦੋਸਤੋ, ਨੀਲੀ ਰਾਵੀ ਦੇ ਵਿੱਚ ਜਿਹੜੀ ਤੁਹਾਨੂੰ ਮੈਂ ਝੋਟੀ ਦਿਖਾਉਣ ਲੱਗਾ, ਸਾਹਮਣੇ ਤੁਸੀਂ ਦੇਖ ਸਕਦੇ ਆ, ਚਾਰੇ ਪੈਰਾਂ ਤੇ ਜਾਇਜ਼ ਮਾਰਕਿੰਗ, ਥੱਲਿਓਂ ਤੁਸੀਂ ਧੌਨੇ ਦਾ ਦੇਖ ਸਕਦੇ ਆ, ਲੋਲੀ ਪੋਲੀ ਪੂਰੀ। ਉਮਰ ਦੀ ਗੱਲ ਕੀਤੀ ਜਾਵੇ ਤਾਂ ਕੋਈ 27, 26, 27 ਮਹੀਨੇ ਦੀ ਏਜ ਆ। ਬਾਕੀ 2 ਤੋਂ 4 ਮਹੀਨੇ ਲੱਗਣਗੇ ਦੋਸਤੋ ਇਹਨੂੰ ਮੰਨ ਲਓ ਬਣਨ ਦੇ ਯੋਗ ਝੋਟੀ ਹੋ ਜਾਣੀ ਆ ਇਹ। ਤੇ ਇਹਦੀ ਤੁਸੀਂ ਬਿਊਟੀ, ਅੱਖਾਂ ਦੀ ਮੰਨ ਲਓ ਬਣਾਵਟ ਚੈੱਕ ਕਰ ਸਕਦੇ ਆ, ਜ਼ੁਬਾਨ ਗੁਲਾਬੀ, ਸਿੰਗ ਉਵੇਂ ਮੱਥੇ ਤੋਂ ਥੱਲੇ ਤੇ ਬਿਲਕੁਲ ਕੁੰਡਾ ਰੱਖੂਗੀ ਕਰਮਾਂ ਵਾਲੀ ਇਹ। ਬਾਕੀ ਧੌਣ ਦੀ ਲੰਬਾਈ ਕਰਿਓ ਚੈੱਕ, ਸਰੀਰ ਦੇ ਵਿੱਚ ਇਹਦੇ ਪਤਲਾਪਨ ਜ਼ਰੂਰ ਚੈੱਕ ਕਰਿਓ। ਜਿਹੜੇ ਵੀਰ ਮੰਨ ਲਓ ਇਸ ਚੀਜ਼ ਦਾ ਠਰਕ ਰੱਖਦੇ, ਉਹਨਾਂ ਨੂੰ ਇਸ ਚੀਜ਼ ਬਾਰੇ ਪਤਾ ਲੱਗ ਜੂ ਕਿ ਇਹਦਾ ਬਲੱਡ ਮੰਨ ਲਓ ਕਿੰਨਾ ਕੁ ਦੁੱਧ ਕਰ ਸਕਦੀ ਆ, ਕਿਉਂਕਿ ਇਹ ਚੀਜ਼ ਹਨੇਰੇ 'ਚ ਨਹੀਂ ਰਹਿਣੀ, ਇਹਦਾ ਸਰੀਰਕ ਬਣਤਰ ਤੋਂ ਹੀ ਪਤਾ ਲੱਗ ਜਾਣਾ। ਥੱਲੇ ਉਹਦਾ ਧੁੰਨ ਤੁਸੀਂ ਦੇਖ ਸਕਦੇ ਆ, ਪੂਰਾ ਲੋਲਾ ਪੋਲਾ, ਮਿਲਕ ਵੇਨ ਦੇਖ ਸਕਦੇ ਆ, ਉਹ ਵੀ ਪੂਰੀ ਗੱਡਮੀ।
ਤੇ ਫੇਸ ਦੀ ਬਿਊਟੀ ਤੁਸੀਂ ਇੱਕ ਵਾਰ ਫੇਰ ਚੈੱਕ ਕਰ ਲਓ। ਤੇ ਅਡਰ ਦਿਖਾਉਣਾ ਮੈਂ ਤੁਹਾਨੂੰ ਦੋਸਤੋ, ਜਿਵੇਂ ਅੰਕਲ ਪੱਪੂ ਸੰਧੂ ਕਹਿੰਦੇ ਕਿ ਕਈ ਵਾਰੀ ਵਾਈਟ ਨਿਸ਼ਾਨ ਜਾਂ ਥਣ ਵਾਈਟ ਆ ਜਾਂਦੇ ਸੀ, ਤਾਂ ਵਾਕਈ ਜਿਹੜਾ ਇਹਨਾਂ ਦਾ ਪਿਛੋਕੜ ਚੰਗਾ ਹੋਵੇ ਪਸ਼ੂਆਂ ਦਾ ਤਾਂ ਇਹ ਜਿਹੜੀਆਂ ਨਿਸ਼ਾਨੀਆਂ ਮੰਨ ਲਓ ਬਲੱਡ 'ਚ ਆਉਂਦੀਆਂ ਹੀ ਆਉਂਦੀਆਂ। ਇਹਦੇ ਥਣ ਦਿਖਾਉਣਾ, ਚਾਰੇ ਥਣ ਪੀੜ੍ਹੀ ਦੇ ਪਾਵਿਆਂ ਵਾਂਗੂ ਗੁੱਠਾਂ ਤੇ ਲੱਗੇ। ਇੱਕ ਥਣ ਇਹਦਾ ਪਿੰਕ ਆ ਦੋਸਤੋ, ਆ ਕਰਿਓ ਚੈੱਕ। ਤਿੰਨ ਇਹਦੇ ਥਣ ਜਿਹੜੇ ਬਲੈਕ ਆ ਦੋਸਤੋ, ਆ ਕਰਿਓ ਚੈੱਕ। ਥਣਾਂ ਦੀ ਐ ਤਸੱਲੀ ਕਰ ਲਿਓ ਦੋਸਤੋ, ਕਈ ਵਾਰ ਬਾਅਦ ਵਿੱਚ ਵੀਰ ਸਪੈਸ਼ਲ ਵੀਡੀਓ ਮੰਗਾਉਂਦੇ ਆ। ਸੋ ਤਿੰਨ ਥਣ ਬਲੈਕ, ਇੱਕ ਪਿੰਕ ਆ ਥਣ। ਬਾਕੀ ਧੁੰਨ ਥੱਲਿਓਂ ਇਹਦਾ ਲੋਲਾਪਨ ਚੈੱਕ ਕਰਿਓ ਦੋਸਤੋ। ਕਹਿਣ ਦੀ ਗੱਲ ਨਹੀਂ, ਜੇ ਤੁਸੀਂ ਕੋਲੇ ਆ ਕੇ ਵੇਖੋਗੇ ਤਾਂ ਤੁਹਾਨੂੰ ਫਿਰ ਪਤਾ ਲੱਗੂ ਕਿ ਇਹ ਕੀ ਚੀਜ਼ ਹੈਗੀ ਆ। ਚਾਰੇ ਪੈਰਾਂ ਤੇ ਜਾਇਜ਼ ਮਾਰਕਿੰਗ, ਬਹੁਤ ਹੀ ਚੰਗਾ ਲਾਣੇ ਘਰਾਣੇ ਦੀ ਕੱਟੀ ਆ ਦੋਸਤੋ ਇਹ। ਸੋ ਸੇਵਾ ਮੰਗਦੀ ਆ ਤੇ ਨਿਸ਼ਾਨੀਆਂ ਸਾਰੇ ਪੱਖ ਤੋਂ ਪੂਰੀਆਂ। ਸੋ ਇਹਦਾ ਜਿਹੜਾ ਮੁੱਲ ਆ ਉਹ 40,000 ਆ, ਉਹਦੇ ਵਿੱਚੋਂ ਤੁਹਾਡਾ ਮਾਣ ਤਾਣ ਪੂਰਾ ਕੀਤਾ ਜਾਊਗਾ। ਜਿੰਨੀ ਜੋਗੇ ਹੋਏ, ਖਾਲੀ ਆਪਦੇ ਵੱਲੋਂ ਤਾਂ ਨਹੀਂ ਮੁੜਨ ਦੇਈਦਾ, ਬਾਕੀ ਅਗਲਾ ਵੀ ਲੈਣ ਦੀ ਇੱਛਾ ਰੱਖਦਾ ਹੋਵੇ ਤਾਂ ਦੋਸਤੋ ਡੰਗਰ ਆਪਣੇ ਕੋਲੇ ਚੰਗੀ ਕੁਆਲਿਟੀ ਦੇ ਹੁੰਦੇ ਆ, ਇਹਦੇ ਵਿੱਚ ਕੋਈ ਸ਼ੱਕ ਨਹੀਂ। ਟਾਈਮ ਬਾਅਦ ਆਉਣ ਪਰ ਹੋਣਗੇ ਬਰੀਡ ਵਾਈਜ਼ ਚੰਗੇ ਡੰਗਰ। ਸੋ ਇਹ ਸੀ ਅੱਜ ਦੇ ਤਿੰਨ ਡੰਗਰ, ਮੁੱਲ ਵੀਡੀਓ 'ਚ ਕਰ ਲਿਆ। ਜਿਹਨੂੰ ਰੇਟ ਪਸੰਦ ਆਵੇ ਉਹ ਵੀਡੀਓ ਦੇਖ ਲਿਓ, ਜਿਹਨੂੰ ਰੇਟ ਵੱਧ ਘੱਟ ਲੱਗੇ ਤਾਂ ਦੋਸਤੋ ਕਿਸੇ ਨਾਲ ਕੋਈ ਗਿਲਾ ਸ਼ਿਕਵਾ ਨਹੀਂ, ਜਿੱਥੋਂ ਮਰਜ਼ੀ ਤੁਸੀਂ ਪਸ਼ੂ ਖਰੀਦ ਸਕਦੇ, ਤੁਹਾਡਾ ਪੈਸਾ ਬੜਾ ਕੀਮਤੀ ਆ। ਸੋ ਆਪਾਂ ਅੱਜ ਦੀ ਵੀਡੀਓ 'ਚ ਜਿਹੜੇ ਨਗ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਸੀ ਉਹ ਕਰਤੇ ਆ। ਧੰਨਵਾਦ ਦੋਸਤੋ, ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਜੇ ਚੰਗੀ ਲੱਗੀ ਤਾਂ।